वेलकम टू खन्ना न्यूज़ लाइव आज संयुक्त किसान मोर्चे ਦੇ ਸੱਦੇ ਤੇ ਸਮਰਾਲਾ ਵਿਖੇ ਮਾਲਵਾ ਕਾਲਜ ਬੁੰਦਲੀ ਤੋਂ ਇੱਕ ਵਿਸ਼ੇਸ਼ ਟਰੈਕਟਰ ਮਾਰਚ ਕੱਢਿਆ ਗਿਆ ਇਸ ਟਰੈਕਟਰ ਮਾਰਚ ਵਿੱਚ ਕਿਸਾਨਾਂ ਦਾ ਵੱਡਾ ਇਕੱਠ ਦੇਖਣ ਨੂੰ ਮਿਲਿਆ ਹਜ਼ਾਰ ਦੇ ਕਰੀਬ ਟਰੈਕਟਰਾਂ ਨੇ ਇਸ ਮਾਰਚ ਵਿੱਚ ਹਿੱਸਾ ਲਿਆ ਵੱਖਵਲ ਜਥੇਬੰਦੀਆਂ ਦੇ ਨੇਤਾਵਾਂ ਨੇ ਕੇਂਦਰ ਸਰਕਾਰ ਖਿਲਾਫ ਆਪਣੀ ਪੜਾਅਸ ਮੀਡੀਆ ਅੱਗੇ ਕੱਢੀ ਬੀਕੇਯੂ ਰਾਜੇਵਾਲ ਦੇ ਪ੍ਰਧਾਨ ਬਲਵੀਰ ਸਿੰਘ ਰਾਜੇਵਾਲ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ 26 ਜਨਵਰੀ ਦੀ ਪ੍ਰੇਡ ਵਿੱਚ ਪੰਜਾਬ ਦੀ ਕੋਈ ਵੀ ਚਾਂਕੀ ਨਾ ਪਾਉਣਾ ਨਿੰਦਣਯੋਗ ਹੈ ਕੇਂਦਰ ਸਰਕਾਰ ਧਰਮ ਦੀ ਰਾਜਨੀਤੀ ਲੈ ਕੇ ਸਾਨੂੰ ਆਪਸ ਵਿੱਚ ਲੜਾਉਣਾ ਚਾਹੁੰਦੀ ਹੈ ਜੋ ਕਿ ਬਹੁਤ ਨਿੰਦਣਯੋਗ ਗੱਲ ਹੈ ਕੇਂਦਰ ਦੀ ਸਰਕਾਰ ਕਿਸਾਨਾਂ ਨਾਲ ਪੱਖਪਾਤ ਦੀ ਨੀਤੀ ਅਪਣਾ ਰਹੀ ਹੈ ਕਿਸਾਨਾਂ ਵੱਲੋਂ ਜੋ ਅੱਜ ਟਰੈਕਟਰ ਰੈਲੀ ਕੱਢੀ ਗਈ ਹੈ ਉਹ ਅੱਗੇ ਜਾ ਕੇ ਵੱਡਾ ਸੰਘਰਸ਼ ਦਾ ਰੂਪ ਲੈ ਸਕਦੀ ਹੈ ਬੀਕੇਯੂ ਕਾਦਿਆ ਦੇ ਹਰਦੀਪ ਸਿੰਘ ਗਿਆਸਪੁਰਾ ਦਾ ਕਹਿਣਾ ਸੀ ਕਿ ਕਿਸਾਨ ਅੰਦੋਲਨ ਸਮੇ ਸਾਡੀਆਂ ਕਈ ਮੰਗਾਂ ਮੰਨ ਕੇ ਕੇਂਦਰ ਸਰਕਾਰ ਨੇ ਪੂਰੀਆਂ ਨਹੀਂ ਕੀਤੀਆਂ ਜਿਸ ਕਾਰਨ ਸਾਨੂੰ ਬਹੁਤ ਹੀ ਰੋਸ ਹੈ ਤੇ ਅਸੀਂ ਮੰਗ ਕਰਦੇ ਹਾਂ ਕਿ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨੂੰ ਪੂਰੀਆਂ ਕਰੇ ਅੱਜ ਦੀ ਰੈਲੀ ਕੱਢ ਕੇ ਅਸੀਂ ਕੇਂਦਰ ਸਰਕਾਰ ਦੀ ਗਲਤ ਨੀਤੀਆਂ ਬਾਰੇ ਲੋਕਾਂ ਨੂੰ ਚਾਣਨਾ ਪਾਉਣਾ ਹੈ ਉਹਨਾਂ ਕਿਹਾ ਕਿ 16 ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ ਇਸ ਨੂੰ ਲੈ ਕੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ ਅਤੇ 16 ਫਰਵਰੀ ਨੂੰ ਮੁਕੰਮਲ ਭਾਰਤ ਬੰਦ ਕੀਤਾ ਜਾਵੇਗਾ ਜਦੋਂ 26 ਜਨਵਰੀ 1950 ਨੂੰ 50 ਨੂੰ ਪਹਿਲੀ ਵਾਰੀ ਇਹ ਗਣਤੰਤਰ ਲਾਗੂ ਹੋਇਆ ਸੰਵਿਧਾਨ ਦੇਸ਼ ਦਾ ਲਾਗੂ ਹੋਇਆ ਤਾਂ 2 ਸਾਲ ਲਗਾਤਾਰ ਕਿਸਾਨਾਂ ਨੂੰ ਤਰਜੀਹ ਦਿੱਤੀ ਗਈ। ਉਹ ਤੋਂ ਬਾਅਦ ਸਰਕਾਰਾਂ ਨੇ ਕਿਸਾਨ ਨੂੰ ਭੁਲਾਤਾ ਔਰ ਉਹਨਾਂ ਨੇ ਡਿਫੈਂਸ ਨੂੰ ਅੱਗੇ ਲੈ ਜਾਂਦਾ ਆਪਣੀ ਤਾਕਤ ਦਿਖਾਉਣੀ ਸ਼ੁਰੂ ਕਰ ਦਿੱਤੀ। ਇਸ ਦੇਸ਼ ਦਾ ਸਭ ਤੋਂ ਵੱਡਾ ਵਰਗ ਜੇ ਤਾਂ ਕਿਸਾਨ ਔਰ ਇੱਥੇ ਦਾ ਖੇਤ ਮਜ਼ਦੂਰ ਹੈ। ਤੇ ਇਹਨੂੰ ਇਗਨੋਰ ਕਰਕੇ ਗਰੀਬੀ ਵੱਲ ਧੱਕਿਆ ਗਿਆ। ਤਾਰੀਆਂ ਪਾਲਿਸੀ ਜਿਹੜੀਆਂ ਕਾਰਪੋਰੇਟ ਹਾਊਸਿਸ ਦੇ ਹੱਕ 'ਚ ਘੜੀਆਂ ਗਈਆਂ। ਅੱਜ ਸਾਰੀ ਦੁਨੀਆ ਦੇ ਵਿੱਚ ਕਾਰਪੋਰੇਟ ਹਾਊਸਿਸ ਦਾ ਵਿਰੋਧ ਹੋ ਰਿਹਾ ਹੈ। 프랑ਸ ਵਿੱਚ ਐਜੂਕੇਸ਼ਨ ਹੈ, ਜਰਮਨੀ 'ਚ ਐਜੂਕੇਸ਼ਨ ਹੈ, ਹਾਲੈਂਡ 'ਚ ਐਜੂਕੇਸ਼ਨ ਹੈ, ਪੋਲੈਂਡ 'ਚ ਐਜੂਕੇਸ਼ਨ ਹੈ, ਸਾਰੀ ਦੁਨੀਆ 'ਚ ਕਾਰਪੋਰੇਟ ਦਾ ਵਿਰੋਧ ਹੋ ਰਿਹਾ ਹੈ। ਇਹ ਕਾਰਪੋਰਟਾਈਜ਼ੇਸ਼ਨ ਦੀ ਵਜ੍ਹਾ ਕਰਕੇ ਜਿਹੜਾ ਕਿਸਾਨੀ ਨੂੰ ਪਿੱਛੇ ਧੱਕਿਆ ਗਿਆ ਹੈ, ਇਹਦੇ ਵਿਰੋਧ 'ਚ ਅੱਜ ਅਸੀਂ ਇਸ ਕਰਕੇ ਇਕੱਠੇ ਹੋਏ ਆਂ ਕਿ ਸਾਡਾ ਸੰਵਿਧਾਨ ਕਹਿੰਦਾ ਇੱਥੇ ਸਾਰੇ ਬਰਾਬਰ ਨੇ। ਇਹ ਸਾਡਾ ਸੰਵਿਧਾਨ Hindu Muslim ਦੀ ਆਗਿਆ ਨਹੀਂ ਦਿੰਦਾ। ਸਾਡਾ ਸੰਵਿਧਾਨ ਲੋਕਾਂ ਨੂੰ ਤੋੜਨ ਦੀ ਆਗਿਆ ਨਹੀਂ ਦਿੰਦਾ ਇਹ ਲੋਕਾਂ ਨੂੰ ਜੋੜਨ ਦੀ ਆਗਿਆ ਦਿੰਦਾ ਹੈ ਸੋਸ਼ਲਿਸਟਿਕ ਪੈਟਰਨ ਦੀ ਸਾਡੇ ਸੰਵਿਧਾਨ ਵਿੱਚ ਮੂਢਲੀ ਗੱਲ ਲਿਖੀ ਹੋਈ ਹੈ ਜਿਹੜੀ ਇਹ ਸਰਕਾਰ ਨੇ ਬਿਲਕੁਲ ਹੀ ਅੱਖੋਂ ਪਰੋਖੇ ਕਰ ਦਿੱਤੀ ਔਰ ਮੈਂ ਸਮਝਦਾ ਭਈ ਇਹ ਦੇਸ਼ ਲਈ ਘਾਤਕ ਹੈ ਲੋਕਾਂ ਨੂੰ ਇੱਥੇ ਦੇ ਲੋਕਾਂ ਨੂੰ ਸੋਚਣਾ ਪਏਗਾ ਜਿਹੜੀਆਂ ਤਾਕਤਾਂ ਲੋਕਾਂ ਦੇ ਮੁੱਦਿਆਂ ਤੇ ਗੱਲ ਨਹੀਂ ਕਰਦੀਆਂ ਅੱਜੋ ਹਿੰਦੂ ਮੁਸਲਮਾਨ ਦੀ ਗੱਲ ਕਰਦੇ ਨੇ ਗਰੀਬੀ ਦੀ ਗੱਲ ਨਹੀਂ ਕਰਦੇ ਕਿਸਾਨਾਂ ਦੀਆਂ ਬੁੜਬੁੜੀਆਂ ਦੀ ਗੱਲ ਨਹੀਂ ਕਰਦੇ ਕਿਸਾਨਾਂ ਦੇ ਮਜ਼ਦੂਰਾਂ ਦੇ ਕਰਜ਼ੇ ਦੀ ਗੱਲ ਨਹੀਂ ਕਰਦੇ ਇਥੇ ਦੀ ਅਨਐਮਪਲੋਇਮੈਂਟ ਦੀ ਗੱਲ ਨਹੀਂ ਕਰਦੇ ਇਥੇ ਦੀ ਮਹਿੰਗਾਈ ਦੀ ਗੱਲ ਨਹੀਂ ਕਰਦੇ ਇਹਨਾਂ ਗੱਲਾਂ ਨੂੰ ਛੱਡ ਕੇ ਉਹ ਲੋਕ ਗੱਲਾਂ ਕਰ ਰਹੇ ਨੇ ਰਾਮ ਮੰਦਰ ਦੀਆਂ ਉਹ ਗੱਲਾਂ ਕਰਦੇ ਨੇ ਬਾਬਰੀ ਮਸਜਿਦ ਦੀਆਂ ਉਹ ਲੋਕ ਹਿੰਦੂ ਔਰ ਮੁਸਲਮ ਨੂੰ ਤੋੜਨ ਦੀ ਗੱਲ ਕਰਦੇ ਨੇ ਇਹ ਦੇਸ਼ ਦੇ ਇਹ ਵੀ ਟੁੱਟਾ ਹੀ ਨਹੀਂ ਅਸੀਂ ਐਸਕੇਐਮ ਵੱਲੋਂ ਅੱਜ ਇਹ ਜਿਹੜੀ ਟ੍ਰੈਕਟਰ ਪੇਡ ਕਰ ਰਹੇ ਆਂ ਇਹਦਾ ਮਕਸਦ ਅਸਲੀ ਜਿਹੜਾ ਗਣਤੰਤਰ ਹੈ ਉਹ ਸਾਬਤ ਕਰਨਾ ਹੈ ਅਸਲੀ ਗਣਤੰਤਰ ਕਿਸਾਨਾਂ ਔਰ ਮਜ਼ਦੂਰਾਂ ਨਾਲ ਬਣਦਾ ਹੈ ਅਸਲੀ ਗਣਤੰਤਰ ਇਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦਾ ਅਹਿਦ ਲੈਣ ਨਾਲ ਬਣਦਾ ਅੱਜ ਸਰਕਾਰਾਂ ਨੂੰ ਅਹਿਦ ਲੈਣਾ ਚਾਹੀਦਾ ਸੀ ਕਿ ਉਹ ਦੇਸ਼ ਵਿੱਚੋਂ ਜਿਹੜੇ 75 ਸਾਲ ਵਿੱਚ ਗਰੀਬੀ ਨੂੰ ਦੂਰ ਕਰ ਸਕੇ ਆਪਣੀਆਂ ਨਾਇਕੀਆਂ ਨੂੰ ਮੰਨਦੇ ਔਰ ਇੱਥੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਵੱਲ ਵਾਤੇ ਅਸੀਂ ਇਹਦੇ ਤੇ ਅੱਜ ਸਾਰੇ ਦੇਸ਼ ਵਿੱਚ 500 ਜ਼ਿਲ੍ਹਿਆਂ ਵਿੱਚ ਤੇ ਪੰਜਾਬ ਵਿੱਚ ਘੱਟੋ ਘੱਟ 100 ਥਾਵਾਂ ਤੇ ਤਹਿਸੀਲਾਂ ਦੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਇਹ ਟ੍ਰੈਕਟਰ ਮਾਰਚ ਕਰ ਰਹੇ ਹਾਂ ਅਸੀਂ ਸਾਰੇ ਇਹ ਇਹ ਵੀ ਸਾਬਤ ਕਰ ਰਹੇ ਹਾਂ ਕਿ ਕਿਸਾਨ ਇੱਕ ਮੁਠ ਹੈ ਕਿਸਾਨ ਵਿੱਚ ਕੋਈ ਫਰਕ ਨਹੀਂ ਕਿਸਾਨ ਕਿਸਾਨ ਨੂੰ ਗੁੰਮਰਾਹ ਵੀ ਕਰ ਰਹੇ ਨੇ ਕੁਝ ਲੋਕ ਗੁੰਮਰਾਹ ਨਹੀਂ ਹੋਏਗਾ ਕਿਸਾਨ ਇਹ ਜਿਹੜੀ ਲੜਾਈ ਹੈ ਇਕੱਠੇ ਹੋ ਕੇ ਲੜਾਂਗੇ ਔਰ ਜੇ ਭਾਰਤ ਸਰਕਾਰ ਹਰ ਸਾਲ 2.5 ਤੋਂ 3 ਲੱਖ ਕਰੋੜ ਰੁਪਇਆ ਕਾਰਪੋਰੇਟ ਹਾਊਸਿੰਗ ਦਾ ਕਰਜ਼ਾ ਮਾਫ਼ ਕਰ ਸਕਦੀ ਹੈ ਇਥੇ ਕਿਸਾਨਾਂ ਔਰ ਮਜ਼ਦੂਰਾਂ ਦਾ ਕਿਉਂ ਨਹੀਂ ਇਹ ਸਵਾਲ ਖੜਾ ਹੁੰਦਾ ਅੱਜ ਅਸੀਂ ਇਹ ਸਵਾਲ ਖੜੇ ਕਰਕੇ ਸਰਕਾਰ ਦੇ ਖਿਲਾਫ ਟਰੈਕਟਰ ਮਾਰਚ ਕਰ ਰਹੇ ਹਾਂ ਸਰਕਾਰ ਨੂੰ ਦੀ ਮੈਂ ਸਮਝਦਾ ਹਾਂ ਇੱਕ ਤਰ੍ਹਾਂ ਦੀ ਉਹਨਾਂ ਦੇ ਮੂੰਹ ਤੇ ਚਪੇੜ ਹੈ ਕਿ ਲੋਕ ਉਹਨਾਂ ਦੇ ਨਾਲ ਹੈ ਨਹੀਂ ਸਿਰਫ ਸਰਕਾਰੀ ਤੰਤਰ ਜਿਹੜਾ ਉਹ ਦਿਖਾਵਾ ਕਰਦਾ ਹੈ ਇਹ ਅੱਜ ਦਾ ਜਿਹੜਾ ਮੰਤਰੀਪਤਵਐਸ ਦੀ ਮੰਤਬੋ ਇਹ ਹੀ ਹੈ ਉਹ ਤਾਂ ਸਿਣੀ ਕਿਹਨੇ ਅੱਜ ਕੀ ਕਹਿਣਾ ਚਾਹੁੰਦੇ ਆ ਅੱਜ ਟ੍ਰੈਕਟਰ ਮਾਰ ਕੇ ਦੇਖੋ ਜੀ ਜਿਉ ਜੋ ਅੱਜ ਦਾ ਟ੍ਰੈਕਟਰ ਮਾਰਚਾ ਅੱਜ ਸਾਡੇ ਦੇਸ਼ ਦਾ ਗਣਤੰਤਰ ਅੱਜ ਇਹ ਜੋ ਤੜਿਆ ਜਾ ਰਿਹਾ ਹੈ ਕਿ ਰੋਸ ਵੱਜੋਂ ਬਣਾ ਰਹੇ ਹਾਂ ਅਸੀਂ ਕਿਉਂਕਿ ਜਿਹੜੇ ਤੇਂਦਰ ਸਰਪੋਰ ਨੇ ਜੋ ਪਸੰਦ ਨੂੰ ਬਿਲਕੁਲ ਉਪਰੋਕਤ ਕੀਤਾ ਉਹਨਾਂ ਨੇ ਇਹ ਜਿਹੜੇ ਸਾਡੀਆਂ ਮੰਗਾਂ ਸੀਗੀਆਂ ਜਿਹੜਾ ਸੀ ਉਹ ਦਿੱਲੀੋਂ ਜਿੱਤ ਕੇ ਤੁਰੇ ਆਂ ਜਿੰਨੀਆਂ ਮੰਗਾਂ ਸਾਨੂੰ ਕਹੀਆਂ ਸੀ ਉਹਨਾਂ ਨੇ ਨਹੀਂ ਬਣੀਆਂ ਤੇ ਦੂਜਾ ਮੁੱਦਾ ਜੋ ਸਾਡੀ ਜਿਹੜੀ ਕਰਜ਼ਾ ਮਾਫੀ ਆ ਜਿੰਨਾ ਵੀ ਕਰਜ਼ਾ ਸੰਪੂਰਨ ਕਰਜਾ ਉਹ ਮਨਫਾ ਹੋ ਚਾਹੀਦਾ ਤੇ ਦੂਸਰਾ ਜੋ ਖਾਸ ਦੇਸ਼ ਦੇ ਵਿੱਚ ਤੁਮ ਦੇ ਨਾਮ ਦੇ ਉੱਤੇ ਅ ਰਣਨੀਤੀ ਹੋਈ ਬਹੁਤ ਸਾਰਾ ਗੰਤਾ ਤੇ ਇੱਕ ਜੋ ਜਿਹੜੇ ਸੰਸਦ ਸੰਸਦ ਤੋਂ ਉੱਪਰ ਕਿਸਾਨ ਨੇ ਇਹਨਾਂ ਨੂੰ ਸਾਡੇ ਮੰਗਾਂ ਵੀ ਪੂਰਾ ਨਾ ਇਹਨਾਂ ਨੂੰ ਐਂਚੈਂਟਿਟੀ ਜਿਹੜੇ ਇਹ ਬਾਕੀ ਜੋ ਇੱਕ ਨਸ਼ੇ ਦੀ ਸਮੱਸਿਆ ਆਪਣੇ ਸਾਡੇ ਪੰਜਾਬ ਦੇ ਵਿੱਚ ਜਿਹੜਾ ਸਿੰਥੈਟਿਕ ਨਸ਼ਾ ਇਹਨੂੰ ਪੂਰਨ ਤਰ੍ਹਾਂ ਤੇ ਖਤਮ ਕਰਨ ਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਨੀਤੀਆਂਆਂ ਹੋਈਆਂ ਨੇ ਇਹਨਾਂ ਰੋਸਾਂ ਨੂੰ ਦੇਖਦੇ ਹੋਏ ਅਸੀਂ ਸਰਕਾਰ ਨੂੰ ਜਗਾਉਣ ਦੇ ਲਈ ਅੱਜ ਇੱਕ ਟਰੈਕਟਰ ਮਾਰਚ ਕੱਢਿਆ ਵੀ ਲੋਕ ਇਕੱਠੇ ਅਸਲੀ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਅਸਲੀ ਗਣਤੰਤਰਤਾ ਪਰ ਦੇਸ ਵੀ ਕਿਸ ਤਰ੍ਹਾਂ ਦਾ ਮਾਰਚ ਦੇ ਅੱਜ ਜਿਹੜਾ 26 ਜਨਵਰੀ ਨੂੰ ਐਸਕੇਮ ਦਾ ਫੈਸਲਾ ਸੀ ਕਿ ਜਿ세 32 ਜਥੇਬੰਦੀਆਂ ਇਕੱਠੀਆਂ ਹੋ ਕੇ ਇਹ ਫੈਸਲਾ ਲਿਆ ਸੀ ਵੀ ਸਾਰੇ ਦੇਸ਼ ਦੇ ਵਿੱਚ 500 ਜਗ੍ਹਾ ਤੇ ਟਰੈਕਟਰ ਮਾਰਚ ਅੱਜ ਕੀਤਾ ਜਾਊ ਤੇ ਪੰਜਾਬ ਦੇ ਵਿੱਚ 100 ਜਗ੍ਹਾ ਤੇ ਤਹਿਸੀਲਾਂ ਤੇ ਜ਼ਿਲ੍ਹਿਆਂ ਦੇ ਵਿੱਚ ਇਹ ਟਰੈਕਟਰ ਮਾਰਚ ਅਸੀਂ ਕਰ ਰਹੇ ਹਾਂ ਕਿਉਂਕਿ ਅਸੀਂ ਸਰਕਾਰ ਨਾਲ ਫੈਸਲਾ ਕਰਕੇ ਆਏ ਸੀ ਤਿੰਨ ਕਾਲੇ ਕਾਨੂੰਨ ਵਾਪਸ ਕਰਵਾ ਕੇ ਆਏ ਸੀ ਉਹਦੇ 'ਚ ਸਾਡੀ ਐਮਐਸਪੀ ਦੀ ਮੰਗ ਅਧੂਰੀ ਰਹਿ ਗਈ ਸੀ ਜਿਹੜੀ ਸਰਕਾਰ ਨੇ ਇੰਨਾ ਸਮੇਂ ਵਿੱਚ ਸਾਡੀ ਉਹ ਪੂਰੀ ਨਹੀਂ ਕੀਤੀ। ਨਾ ਉਹਦੇ ਵੱਲ ਤਵੱਜੋ ਦਿੱਤੀ ਆ। ਉਸ ਤੋਂ ਬਾਅਦ ਜਿਹੜੀ ਸਾਡੀ ਕਰਜ਼ਾ ਮਾਫੀ ਦੀ ਯੋਜਨਾ ਸੀ ਕਿਉਂਕਿ ਕਰਜ਼ਾ ਸਰਕਾਰ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਕਿਸਾਨਾਂ ਤੇ ਚੜਿਆ। ਅਸੀਂ ਕਿਹਾ ਸਾਡੇ ਨਾਲ ਬੈਠ ਕੇ ਹਿਸਾਬ ਕਰ ਲਵੋ ਸਾਡੇ ਪੈਸੇ ਨਿਕਲੇ ਆਉਣਗੇ ਸਾਰਾ ਕਰਜ਼ਾ ਮਾਫੀ ਦੀ ਗੱਲ ਆ। ਫਿਰ ਸਰਕਾਰ ਨੇ ਕਿਹਾ ਸੀ ਵੀ 2024 ਚ ਆਮਦਨ ਦੁੱਗਣੀ ਕਰ ਦੇਵਾਂਗੇ ਨਾ ਕਿਸਾਨਾਂ ਦੀ ਆਮਦਨ ਦੁੱਗਣੀ ਹੋਈ ਆ। ਤੇ ਨਾ ਹੀ ਸਾਨੂੰ C2+50% ਦੇ ਹਿਸਾਬ ਨਾਲ ਸੁਆਮੀ ਨਾਥਨ ਦੇ ਮੁਤਾਬਕ ਸਾਨੂੰ ਭਾਅ ਮਿਲੇ ਨੇ। ਉਦੇ ਰੋਸ ਵੱਜੋਂ ਸਰਕਾਰ ਨੂੰ ਜਗਾਉਣ ਲਈ ਕਿਉਂਕਿ ਸਰਕਾਰ ਦਾ ਵੀ ਸਮਾਂ ਪੂਰਾ ਹੋ ਗਿਆ ਸਰਕਾਰ ਵੱਡੇ ਵੱਡੇ ਜੁਮਲੇ ਕਰਦੀ ਆ ਭਾਵੇਂ ਪੰਜਾਬ ਸਰਕਾਰ ਆ ਭਾਵੇਂ ਸੈਂਟਰ ਸਰਕਾਰ ਆ ਇਹ ਵਾਦੇ ਕਰ ਲੈਂਦੀ ਆ ਪਰ ਵਾਦੇ ਨਿਭਾਉਂਦੀ ਨਹੀਂ ਉਹਨਾਂ ਨੂੰ ਜਗਾਉਣ ਲਈ ਕਈ ਵਾਰ ਸਰਕਾਰਾਂ ਨੂੰ ਵੀ ਇਹ ਬਲਿਖਾ ਪੈ ਗਿਆ ਸੀ ਵੀ ਇਹਨਾਂ ਕੋ ਬੰਦੇ ਨਹੀਂ ਅੱਜ ਅਸੀਂ ਇਹ ਵੀ ਦਿਖਾਉਣ ਲੈ ਕੇ ਆਏ ਆ ਵੀ ਉਵੇਂ ਹੀ ਟਰੈਕਟਰ ਜਿਵੇਂ ਅੱਗੇ ਸਾਡੇ ਕੋਲ ਅੰਦੋਲਨ ਮਿਲੇ ਗਿਆ ਸੀ ਉਵੇਂ ਹੀ ਟਰੈਕਟਰ ਅੱਜ ਤੁਸੀਂ ਸਮਰਾਲੇ ਚ ਹਜ਼ਾਰਾਂ ਟਰੈਕਟਰ ਦੇਖ ਲਓਗੇ ਸਾਰੀਆਂ ਜਥੇਬੰਦੀਆਂ ਨੇ ਉਵੇਂ ਹੀ ਸਾਰੇ ਜ਼ਿਲ੍ਹਿਆਂ ਤਹਿਸੀਲਾਂ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਟਰੈਕਟਰ ਮਾਰਚ ਕਰਕੇ ਸਰਕਾਰ ਨੂੰ ਜਗਾਉਣ ਲੱਗਾ ਹੋਈ ਫੌਰੀ ਤੌਰ ਤੇ ਸਾਡੀਆਂ ਮੰਗਾਂ ਤੇ ਗੌਰ ਕਰੋ ਨਹੀਂ ਆਉਣ ਵਾਲੇ ਦਿਨਾਂ ਚ ਅਸੀਂ ਇੱਕ ਵੱਡਾ ਸੰਘਰਸ਼ ਪੈਡ ਦਵਾਂਗੇ ਤੇ 16 ਫਰਵਰੀ ਨੂੰ ਅਸੀਂ ਜਿਹੜਾ ਦੇਸ਼ ਬੰਦ ਦਾ ਵੀ ਉਹ ਸੱਦਾ ਦਿੱਤਾ ਹੋਇਆ ਸਕੀਮ ਨੇ ਉਹਦੇ ਤੇ ਵੀ ਫੁੱਲ ਚੜਾਵਾਂਗੇ ਤੇ 28 ਤਰੀਕ ਨੂੰ ਅਸੀਂ ਲੁਧਿਆਣੇ ਦੇ ਵਿੱਚ ਐਸਕੇਮ ਦੀ ਜਿਹੜੀ ਆ ਮੀਟਿੰਗ ਸੱਦ ਲਈ। ਅੱਛਾ। ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ ਸਾਡੇ ਅਗਰ ਤੋਂ ਜਿਹੜਾ ਜੋ ਸਭ ਤੋਂ ਉੱਪਰ ਸਾਡੇ ਤਖਤਾਨ ਨੇ ਤੇ ਉਹ ਸਾਡੇ ਜੱਟਾਂ ਦਾ ਪੁਰਾਣ ਦੀ ਜਿਹੜੀ ਉਸੇ ਸਮੇਂ ਦੀ ਉਹ ਸਾਡੇ ਪ੍ਰਬੰਧਕ ਬਣਾਦਾ ਉਹ ਚਾਹੇ ਬਿਜਾਨਦੋੜ ਦੇ ਅਜ਼ਾਦ ਹੋਏ ਉਹ ਤੋਂ ਬਾਅਦ 1950 ਦੇ ਸੱਦਾ ਸੰਵਿਧਾਨ ਲਾਗੂ ਹੋਇਆ ਉਹ ਜ਼ਰੂਰ ਕਰਨ ਦੀ ਗੱਲ ਕਰਦਾ ਹੈ ਸੰਵਿਧਾਨ ਲੋਕਾਂ ਨੂੰ ਹੱਕਦਾਰ ਦੇਣ ਦੀ ਗੱਲ ਕਰਦਾ ਹੈ ਸੰਵਿਧਾਨ ਸਾਡਾ ਜਿਹੜੇ ਇਹ ਲੋਕਾਂ ਦੇ ਹੱਕ ਦੀ ਉਹ ਗੱਲ ਆ